ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਹਰਜਿੰਦਰ ਤਲਵੰਡੀ ਸਾਬੋ ਤੋਂ। ਪੇਸ਼ੈਂਟਾਂ ਤੋਂ ਵਿਹਲੇ ਹੋ ਕੇ ਹੁਣ ਸਮਾਂ ਹੋਇਆ ਹੈ ਬਾਤ ਬਤੋਲੀ ਦਾ। ਪ੍ਰੋਗਰਾਮ ਬਾਤ ਬਤੋਲੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਸਾਡੇ ਜਸ਼ਨ ਸਿੱਧੂ ਜੀ। ਸਵਾਗਤ ਹੈ ਜਸ਼ਨ ਸਿੱਧੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਚਿਆ ਮੈਂ ਵੀ ਅੱਜ ਜੁਆਇਨ ਕਰੂੰਗੀ ਆਪਣੀ YouTube family ਨੂੰ। ਸੋ ਅੱਜ ਆਪਾਂ ਇੱਕ ਬਹੁਤ ਹੀ ਜ਼ਿਆਦਾ ਵਧੀਆ ਸਟੋਰੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ ਐਂਡ ਇਹਦਾ ਬਹੁਤ ਹੀ ਜ਼ਿਆਦਾ ਵਧੀਆ ਮੈਸੇਜ ਤੁਹਾਨੂੰ ਮਿਲਣ ਵਾਲਾ ਹੈ। ਸੋ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਬਣੇ ਰਹੋ।
ਸੋ ਦੋਸਤੋ, ਇੱਕ ਸਾਧੂ ਮਹਾਤਮਾ ਬੈਠੇ ਇੱਕ ਦਰਖਤ ਦੇ ਥੱਲੇ। ਦਰਖਤ ਦੇ ਥੱਲੇ ਬੈਠੇ ਹੋ ਕਾਫੀ ਸਮੇਂ ਤੋਂ, ਜਾਂ ਕਹਿ ਰਹੇ ਹੋ ਜਾਂਦੇ ਜਾਂਦੇ ਕਿਸੇ ਦਰਖਤ ਦੇ ਥੱਲੇ ਬੈਠ ਕੇ ਆਰਾਮ ਕਰਨ ਲਈ। ਉਹਦੀ ਉੱਪਰ ਨਿਗਾਹ ਪੈਂਦੀ ਹੈ ਵੀ ਇੱਕ ਤਾਂ ਇੱਕ ਕਾਂ ਬੈਠਾ ਹੈ। ਉਹ ਕਾਂ ਜ਼ਿੰਦਗੀ ਤੋਂ ਤੰਗ ਆ ਕੇ, ਨੈਗੇਟਿਵ ਵੇਵ ਉਹਦੇ ਦਿਮਾਗ ਦੇ ਵਿੱਚ ਚੱਲ ਰਹੀ ਹੈ। ਉਹ ਸੋਚ ਰਿਹਾ ਹੈ ਵੀ ਯਾਰ ਕੁਛ ਨਹੀਂ ਜ਼ਿੰਦਗੀ, ਕੁਛ ਨਹੀਂ ਲਾਈਫ, ਐਵੇਂ ਭੱਜੇ ਫਿਰਦੇ ਆ, ਕਿਸੇ ਦੇ ਜਾ ਕੇ ਬਨੇਰੇ ਤੇ ਬਹਿੰਦੇ ਆ, ਅਗਲਾ ਡਲਾ ਮਾਰਦਾ ਚਲਾਵਾਂ, ਕੋਈ ਮਗਰ ਪੈ ਜਾਂਦਾ, ਕੋਈ ਸੰਸਕਾਰ ਦਿੰਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਤਾਂ ਮਾਰ ਕੇ ਵੀ ਟੰਗ ਦਿੰਦੇ ਸੀ, ਕਿਉਂਕਿ ਕਾਵਾਂ ਦੀ ਤਾਦਾਦ ਬਹੁਤ ਜ਼ਿਆਦਾ ਸੀ, ਉਹ ਤੋਂ ਲੋਕ ਵੀ ਅੱਕੇ ਹੋਏ ਸੀ। ਸੋ ਉਹ ਦੁਖੀ ਹੋਇਆ ਬੈਠਾ, ਆਪਣੀ ਜ਼ਿੰਦਗੀ ਤੋਂ ਤੰਗ ਹੋਇਆ ਬੈਠਾ ਹੈ। ਉਹਦੇ ਹੰਝੂ ਡਿੱਗ ਹੰਝੂ ਆਇਆ ਅੱਖ ਦੇ ਵਿੱਚ, ਅੱਖ ਦੇ ਵਿੱਚ ਆਇਆ ਹੰਝੂ, ਉਹ ਤਾਹਾਂ ਤੋਂ ਥੱਲੇ ਡਿੱਗ ਪਿਆ। ਜੋ ਥੱਲੇ ਸਾਧੂ ਮਹਾਤਮਾ ਬੈਠੇ ਆ, ਉਹਨਾਂ ਦੇ ਚਿਹਰੇ ਦੇ ਉੱਪਰ ਪਿਆ, ਮੱਥੇ ਤੇ ਵੱਜ ਗਿਆ, ਨੱਕ ਤੇ ਵੱਜ ਗਿਆ ਜਾਂ ਗੱਲ੍ਹ ਤੇ ਵੱਜ ਗਿਆ। ਉਹਨਾਂ ਦਾ ਧਿਆਨ ਗਿਆ ਉੱਪਰ ਵੱਲ ਵੀ ਆਹ ਪਾਣੀ ਦੀ ਬੂੰਦ ਕਿੱਧਰੋਂ ਉੱਪਰ ਡਿੱਗੀ। ਜਦੋਂ ਉੱਪਰ ਧਿਆਨ ਦੇਖਿਆ ਤਾਂ ਇੱਕ ਕਾਂ ਬੈਠਾ ਹੈ, ਰੋ ਰਿਹਾ ਹੈ। ਸਾਧੂ ਮਹਾਤਮਾ ਪੁੱਛਦੇ ਆ ਉਹਨੂੰ, ਉਹ ਭਾਈ ਤੈਨੂੰ ਕੀ ਬਿਪਤਾ ਪੈ ਗਈ, ਤੂੰ ਕਿਉਂ ਰੋਈ ਜਾਂਦਾ? ਕਹਿੰਦਾ, ਮਹਾਤਮਾ ਜੀ ਮੈਂ ਬਹੁਤ ਦੁ- ਦੁਖੀ ਹਾਂ, ਆਪਣੇ ਜੀਵਨ ਤੋਂ ਬਹੁਤ ਤੰਗ ਹਾਂ। ਕਹਿੰਦਾ ਮੈਨੂੰ ਆਪਣਾ ਜੀਵਨ ਪਸੰਦ ਨਹੀਂ, ਤੁਸੀਂ ਕਹਿੰਦਾ ਮੇਰਾ ਇਹ ਜੀਵਨ ਬਦਲ ਦਿਓ। ਸਾਧੂ ਮਹਾਤਮਾ ਕਹਿੰਦੇ ਵੀ ਹੋਰ ਤੂੰ ਕਿਸ ਜੀਵਨ ਨੂੰ ਪਸੰਦ ਕਰਦਾ?
ਉਹ ਕਹਿਣ ਲੱਗਿਆ ਵੀ ਮੈਂ ਹੰਸ ਦੀ ਜ਼ਿੰਦਗੀ ਜਿਉਣਾ ਚਾਹਣਾ। ਸਾਧੂ ਮਹਾਤਮਾ ਕਹਿੰਦੇ, ਉਹਨਾਂ ਨੇ ਸਮਝਾਉਣ ਦੀ ਉਹਨੂੰ ਕੋਸ਼ਿਸ਼ ਕੀਤੀ ਵੀ ਭਾਈ, ਹਰ ਇੱਕ ਦਾ ਜੀਵਨ ਅਨਮੋਲ ਹੁੰਦਾ ਹੈ, ਬੜੀ ਮੁਸ਼ਕਲ ਨਾਲ ਆਪਾਂ ਨੂੰ ਇਹ ਜੀਵਨ ਮਿਲਦਾ ਹੈ ਤੇ ਉਹਦੇ ਵਿੱਚ ਆਪਾਂ ਖੁਸ਼ ਰਹਿਣ ਦੀ ਕੋਸ਼ਿਸ਼ ਕਰੀਏ। ਕਹਿੰਦਾ, ਨਹੀਂ ਜੀ, ਹੰਸ ਤਾਂ ਬੜਾ ਵਧੀਆ, ਬੜੇ ਲੋਕ ਉਹਨੂੰ ਪਿਆਰ ਕਰਦੇ ਐ, ਮੇਰੇ ਤਾਂ ਹਰੇਕ ਡਲਾ ਮਾਰਦਾ ਤੇ ਮੈਂ ਤਾਂ ਮੈਨੂੰ ਤਾਂ ਆਸ਼ੀਰਵਾਦ ਦਿਓ ਵੀ ਮੈਂ ਹੰਸ ਦੀ ਜ਼ਿੰਦਗੀ ਜਿਉਵਾਂ।